ਪੰਜਾਬ ਦੇ ਫਿਰੋਜ਼ਪੁਰ ਦਾ ਇੱਕ ਪਿੰਡ ਹੈ ਸੈਦੇ, ਸੈਦੇ ਦੇ ਨੌਲ ਹੈ ਨਾ, ਹਾਂ, ਸੈਦੇ ਦੇ ਸੈਦੇ ਕੇ ਨੌਲ, ਸੈਦੇ ਕੇ ਨੌਲ ਇੱਕ ਪਿੰਡ ਹੈ ਫਿਰੋਜ਼ਪੁਰ ਖੇਤਰ ਦਾ। ਉਸ ਦੇ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਪੰਜਵੀਂ ਕੁ ਜਮਾਤ 'ਚ ਪੜ੍ਹਦਾ ਜਵਾਕ, ਪੰਜ ਕੁ ਸਾਲ ਹੈ ਨਾ, ਨਰਸਰੀ ਨਰਸਰੀ 'ਚ ਪੜ੍ਹਦਾ, ਪੰਜ ਕੁ ਸਾਲ ਦਾ ਜਵਾਕ। ਉਹ ਪੰਜ ਕੁ ਸਾਲ ਸਾਲ ਦਾ ਜਵਾਕ ਅੰਮ੍ਰਿਤ ਸਕੂਲ 'ਚ ਹੋਮਵਰਕ ਨਹੀਂ ਕਰਕੇ ਲੈ ਕੇ ਜਾਂਦਾ, ਘਰ ਦਾ ਜਿਹੜਾ ਕਾਪੀਆਂ ਤੇ ਕੰਮ ਮਿਲਿਆ ਉਹ ਕਰਕੇ ਨਹੀਂ ਲੈ ਕੇ ਜਾਂਦਾ। ਜਦੋਂ ਮਾਸਟਰ ਸਾਰਿਆਂ ਦਾ ਕੰਮ ਚੈੱਕ ਕਰ ਰਿਹਾ ਹੁੰਦਾ ਹੈ ਤਾਂ ਉਹ ਅੰਮ੍ਰਿਤ ਨੂੰ ਵੀ ਪੁੱਛਦਾ ਵੀ ਤੇਰਾ ਕੰਮ? ਅਕਸਰ ਜਦੋਂ ਜਵਾਕਾਂ ਨੇ ਕੰਮ ਨਹੀਂ ਕੀਤਾ ਹੁੰਦਾ ਤਾਂ ਜਵਾਕ ਬਹਾਨਾ ਲਾਉਂਦੇ ਆ ਕਿ ਜੀ ਪੈਨ ਨਹੀਂ ਤੀ ਜੀ, ਹੈਂ ਲਾਈਟ ਨਹੀਂ ਤੀ ਜੀ, ਪਾਪੇ ਨਾਲ ਖੂਹ ਤੇ ਜਾਣਾ ਪੈ ਗਿਆ ਜੀ, ਉਹ ਮਾਸੀ ਆ ਗਈ ਤੀ ਜੀ, ਵਿਆਹ ਚੱਲ ਗਏ ਜੀ, ਕਿਸੇ ਨੇ ਕੰਮ ਨਹੀਂ ਕਰਾਇਆ ਜੀ, ਹੈ ਨਾ, ਕਿੰਨੇ ਤਰ੍ਹਾਂ ਦੇ ਬਹਾਨੇ ਹੁੰਦੇ ਆ। ਪਰ ਇਸ ਜਵਾਕ ਨੇ ਆਪਣੇ ਮਾਸਟਰ ਨੂੰ ਜੋ ਕਿਹਾ ਉਹ ਬਹਾਨਾ ਨਹੀਂ, ਉਹ ਹਕੀਕਤ ਸੀ। ਔਰ ਮਾਸਟਰ ਦੀਆਂ ਅੱਖਾਂ ਚੋਂ ਟਪ ਟਪ ਹੰਝੂ ਵਗਣ ਲੱਗੇ। ਜਵਾਕ ਕਹਿੰਦਾ, ਮਾਸਟਰ ਜੀ ਕਿ ਰੋਟੀ ਖਾਣ ਨੂੰ ਨਹੀਂ ਮਿਲੀ ਤੇ ਇਸ ਲਈ ਮੈਂ ਕੰਮ ਨਹੀਂ ਕਰ ਸਕਿਆ, ਮੇਰਾ ਪੜ੍ਹਾਈ 'ਚ ਮਨ ਨਹੀਂ ਲੱਗ ਰਿਹਾ ਸੀ ਕਿਉਂਕਿ ਮੈਂ ਭੁੱਖੇ ਢਿੱਡ ਸੀ, ਤੇ ਅੱਜ ਸਵੇਰੇ ਵੀ ਕਹਿੰਦਾ ਮੈਂ ਰੋਟੀ ਖਾ ਕੇ ਨਹੀਂ ਆਇਆ, ਭੁੱਖਾ ਆਇਆ। ਮਾਸਟਰ ਹੈਰਾਨ ਹੋ ਕੇ ਉਹਦੇ ਕੰਨੀ ਦੇਖਦਾ ਕਿ ਇਹ ਕੀ? ਉਹ ਕਹਿੰਦਾ ਜੀ ਸਾਡੇ ਘਰੇ ਆਟਾ ਮੁੱਕ ਗਿਆ। ਇਹ ਪੰਜਾਬ ਦੇ ਇੱਕ ਪਿੰਡ ਦੇ ਇੱਕ ਪਰਿਵਾਰ ਦੇ ਇੱਕ ਪੰਜ ਸਾਲਾਂ ਜਵਾਕ ਦੀ ਦਾਸਤਾਨ ਹੈ। ਮਾਸਟਰ ਨੇ ਉਸ ਨੂੰ ਰੋਟੀ ਖਿਲਾਈ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਆ ਗਈ। ਸੈਦੇ ਕੇ ਨੌਲ ਦੇ ਵਿੱਚ ਲੋਕ ਪਹੁੰਚ ਗਏ ਸਹਿਯੋਗ ਕਰਨ, ਸੰਸਥਾਵਾਂ ਪਹੁੰਚ ਗਈਆਂ ਸਹਿਯੋਗ ਕਰਨ, ਤੇ ਉਸ ਦੇ ਘਰੇ ਆਟੇ ਦੀ ਪਹੁੰਚ ਹੋਣ ਲੱਗ ਪਈ, ਦਾਲ ਪਾਣੀ ਪਹੁੰਚਣ ਲੱਗ ਪਿਆ। ਪਿਤਾ ਮਜ਼ਦੂਰੀ ਕਰਦਾ ਹੈ, ਮਾਤਾ ਘਰੇਲੂ ਔਰਤ ਹੈ। ਪਿਤਾ ਦੀ ਅੱਖਾਂ ਦੇ ਵਿੱਚ ਖੇਤਾਂ 'ਚ ਸਪਰੇਅ ਕਰਦਿਆਂ, ਕਿਸੇ ਦੇ ਮਜ਼ਦੂਰੀ ਕਰਦਿਆਂ ਅੱਖਾਂ 'ਚ ਸਪਰੇਅ ਪੈਣ ਕਰਕੇ ਨਿਗਾਹ ਕਮਜ਼ੋਰ ਹੋ ਗਈ। ਹੁਣ ਦਿਹਾੜੀ ਦੱਪਾ ਜਿਹੋ ਜਿਹਾ ਲੱਗਦਾ ਉਹੋ ਜਿਹਾ ਲਾ ਕੇ ਕਹਿੰਦਾ ਜਦੋਂ ਰਾਤ ਨੂੰ ਦੇਰ ਰਾਤ ਆਇਆ ਤਦ ਤੱਕ ਦੁਕਾਨਾਂ ਬੰਦ ਸੀ, ਆਂਢ ਗੁਆਂਢ 'ਚੋਂ ਆਟਾ ਮਿਲ ਨਹੀਂ ਸਕਿਆ ਤੇ ਇਸ ਲਈ ਕੱਲ੍ਹ ਭੁੱਖੇ ਸੋਏ ਤੇ ਅੱਜ ਵੀ ਕਹਿੰਦੇ ਮੁੰਡਾ ਭੁੱਖਾ ਗਿਆ ਸੀ। ਇਹ ਸੱਚਾਈ ਹੈ, ਮਾਂ ਨੇ ਵੀ ਕਿਹਾ। ਸੋ ਹੁਣ ਸਹਿਯੋਗੀ ਸੰਸਥਾਵਾਂ ਸਾਹਮਣੇ ਆ ਗਈਆਂ ਨੇ, ਪਰ ਇਹ ਪੰਜਾਬ ਦਾ ਇੱਕ ਚਿਹਰਾ ਹੈ ਕਿ ਪੰਜਾਬ ਦੇ ਪਿੰਡ ਇਸ ਕਦਰ ਵੀ ਮੂੰਹ ਫੇਰਨ ਲੱਗੇ ਕਿ ਇੱਕ ਘਰ ਦੇ ਵਿੱਚ ਜਵਾਕ ਭੁੱਖਾ ਸੋ ਰਿਹਾ, ਪਰਿਵਾਰ ਭੁੱਖਾ ਸੋ ਰਿਹਾ ਤੇ ਅਸੀਂ ਰੋਟੀ ਵੀ ਨਹੀਂ। ਸੋਚਣ ਦੀ ਲੋੜ ਹੈ।